ਅੱਜ ਵਾਲੀ ਕਲੈਕਸ਼ਨ ਬਹੁਤ ਹੀ ਪਿਆਰੀ ਹੋਏਗੀ। ਵੀਡੀਓ ਨੂੰ ਸ਼ੁਰੂ ਹੋਣ ਤੋਂ ਪਹਿਲਾਂ ਹੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਇਹ ਹੋਏਗਾ ਪੂਰਾ ਸੂਟ ਕਰੇਪ ਦਾ ਹੋਏਗਾ, ਸ਼ਰਟ ਵੀ ਕਰੇਪ ਦੀ ਰਹੇਗੀ, ਬਾਟਮ ਵੀ ਇਸ ਦੇ ਨਾਲ ਕਰੇਪ ਦੀ ਹੋਏਗੀ। ਸ਼ਰਟ ਦੇ ਉੱਪਰ ਬਹੁਤ ਹੀ ਪਿਆਰੀ embroidery ਕੀਤੀ ਗਈ ਹੈ। ਬਾਟਮ ਨਾਲ ਪਲੇਨ ਹੋਏਗੀ। ਢਾਈ ਮੀਟਰ ਸ਼ਰਟ ਹੋਏਗੀ, ਢਾਈ ਮੀਟਰ ਹੋਏਗੀ ਬਾਟਮ ਦੀ ਕੱਟ। ਪ੍ਰਾਈਸ ਆਪਾਂ ਇਹਨਾਂ ਦਾ ਮੈਂਸ਼ਨ ਕੀਤਾ ਹੋਇਆ, ਵਿਦਆਊਟ ਦੁਪੱਟਾ ਸੂਟ ਹੋਣਗੇ। ਕਲਰ ਇਹਦੇ ਵਿੱਚ ਬਹੁਤ ਹੀ ਪਿਆਰੇ ਆਪਾਂ ਡਾਰਕ ਲੈ ਕੇ ਆਏ ਹਾਂ। ਤੁਸੀਂ ਕੋਈ ਵੀ ਸੂਟ ਆਪਣੇ ਲਈ ਆਰਡਰ ਕਰਵਾਉਣਾ ਹੋਵੇ, ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਭੇਜ ਕੇ ਕੋਈ ਵੀ ਸੂਟ ਤੁਸੀਂ ਬੁੱਕ ਕਰਵਾ ਸਕਦੇ ਹੋ। ਪ੍ਰਾਈਸ ਆਪਾਂ ਮੈਂਸ਼ਨ ਕਰ ਦਿੱਤਾ ਹੈ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ। ਸ਼ਿਪਿੰਗ ਇਹਨਾਂ ਸਾਰੇ ਹੀ ਸੂਟਾਂ ਦੇ ਉੱਪਰ ਆਲ ਇੰਡੀਆ ਫ੍ਰੀ ਹੋਏਗੀ। ਬਹੁਤ ਹੀ ਪਿਆਰੇ ਸੂਟ ਨੇ, ਵਿਆਹਾਂ ਸ਼ਾਦੀਆਂ ਪਾਰਟੀਆਂ ਲਈ ਆਪਾਂ ਇਹਨਾਂ ਦੇ ਵਿੱਚ ਐਡ ਕੀਤੇ ਹੋਏ ਨੇ। ਕਲਰ ਵੀ ਸਾਰੇ ਡਾਰਕ ਹੀ ਰਹਿਣਗੇ। ਤੁਸੀਂ ਕੋਈ ਵੀ ਸੂਟ ਪ੍ਰਾਈਸ ਚੈੱਕ ਕਰਕੇ ਆਪਣੇ ਲਈ ਬੁੱਕ ਕਰਵਾ ਸਕਦੇ ਹੋ। ਇਹਨਾਂ ਦੇ ਉੱਪਰ ਜਿਹੜਾ ਵਰਕ ਕੀਤਾ ਗਿਆ, ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ, ਬਹੁਤ ਹੀ ਪਿਆਰੇ ਸੂਟ ਰੈਡੀ ਕੀਤੇ ਗਏ ਨੇ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੇ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you so much video ਦੇਖਣ ਲਈ।